ਰਿਦ ਬਸੰਤ ਭੈ ਭੀਤ ਦੂਤ ਹੈ, ਕਰਮ ਕਰਤ ਮਹਾ ਨਿਰਮਲ ਹੈ। ਹਿਰਦੇ ਵਿੱਚ ਵਾਹਿਗੁਰੂ ਨਾਮ ਦੇ ਵਸਣ ਕਰਕੇ ਕਾਮ ਕ੍ਰੋਧ ਆਦਿਕ ਦੂਤ ਵੀ ਭੈ ਹੁੰਦਾ, ਖੌਫ ਡਰ ਵਿੱਚ ਵੀ ਭੀਤ ਪਾਪੀ ਤੱਤ ਹੋ ਜਾਂਦੇ, ਡਰ ਜਾਂਦੇ, ਭੱਜ ਜਾਂਦੇ ਨੇ ਉੱਥੇ ਨਾਮ ਦੇ ਕਰਕੇ। ਇਹ ਨਾਮ ਤੋਂ ਤਾਂ ਡਰਦੇ ਸਾਰੇ। ਤਾਂਹੀਓ ਤਾਂ ਜਦੋਂ ਵਾਹਿਗੁਰੂ ਮੰਤਰ, ਬਾਣੀ ਮੂਲ ਮੰਤਰ ਪੜ੍ਹਨ ਲੱਗਦੇ ਆ, ਦੇਹ ਉਬਾਸੀਆਂ, ਦੇਹ ਨੀਂਦ, ਇਹ ਜ਼ੋਰ ਪਾਉਂਦੇ ਨੇ, ਉਹ ਨਾ ਜਪ ਨਾ, ਇਹਦਾ ਮੂੰਹ ਫੜ ਲਓ, ਇਹਦੀਆਂ ਅੱਖਾਂ ਬੰਦ ਕਰ ਦਿਓ, ਇਹਦੇ ਕੰਨ ਬੰਦ ਕਰ ਦਿਓ, ਦਿਮਾਗ ਤੇ ਅਸਰ ਪਾਉਂਦੇ ਨੇ। ਐ ਚਾਰੇ ਪਾਸੇ ਸਾਰੇ ਚਿੰਬੜ ਜਾਂਦੇ, ਉਹ ਨਾ ਜਪ, ਉਹ ਨਾ ਜਪ, ਜੇ ਤੂੰ ਜਪਣ ਲੱਗ ਗਿਆ ਅਸੀਂ ਕਿੱਥੇ ਜਾਵਾਂਗੇ। ਕਈ ਤਾਂ ਫਿਰ ਸੌਂ ਜਾਂਦੇ ਜਦੀ ਵੀ ਨੀਂਦ ਆਈ ਹੈ, ਚਾਹ ਪੀਣ ਲੱਗ ਜਾਂਦੇ, ਉਹ ਕਹਿੰਦੇ ਚੱਲ ਟਾਲਤਾ ਹੁਣ ਇਹਨੂੰ। ਤੇ ਕਈ ਜਿਹੜੇ ਹੁੰਦੇ ਨੇ ਉਹ ਤਕੜੇ ਹੋ ਕੇ ਲੱਗੇ ਰਹਿੰਦੇ ਨੇ, 15 ਕੁ ਮਿੰਟ ਤਾਂ ਇਹ ਜੰਗ ਜਿਹਾ ਹੁੰਦਾ ਇਹਨਾਂ ਨਾਲ, ਫਿਰ ਬਾਅਦ ਚ ਆਪਣੇ ਆਪ ਹੀ ਛੱਡ ਕੇ ਭੱਜ ਜਾਂਦੇ ਨੇ। ਉੱਚੀ ਉੱਚੀ ਸਭ ਕਾ ਵਾਹਿਗੁਰੂ ਵਾਹਿਗੁਰੂ ਕਰੇ। ਸੋ ਜਮਦੂਤ ਭੈ ਕਰਕੇ ਭੀਤ ਕੰਧ ਦੇ ਸਮਾਨ ਜੜ ਹੋ ਜਾਂਦੇ ਆ, ਅਤੇ ਨਾਮ ਦੇ ਪ੍ਰਤਾਪ ਕਰਕੇ ਇਹ ਜੀਵ ਮਹਾ ਨਿਰਮਲਾ ਅਤੀ ਪਵਿੱਤਰ ਨਿਸ਼ਕਾਮ ਕਰਮਾਂ ਦੇ ਕਰਨ ਵਾਲਾ ਹੋ ਜਾਂਦਾ, ਕਰਮ ਸਰੀਰ ਵੀ ਬੜਾ ਪਵਿੱਤਰ ਹੋ ਜਾਂਦਾ। ਇਹ ਗੱਲਾਂ ਕਈ ਵਾਰ ਐਸੀਆਂ ਸਟੇਜ ਤੇ ਨਹੀਂ ਦੱਸੀਦੀਆਂ ਸੰਗਤਾਂ ਨੂੰ, ਪਰ ਹੁਣ ਕੀ ਹੈ ਵੀ ਤਾਂ ਸਾਰੇ ਕੁਐਸਚਨ ਕਰਦੇ ਵੀ ਜਦੋਂ ਵਾਹਿਗੁਰੂ ਕਰਦੇ ਆ, ਮੂਲ ਮੰਤਰ ਅਭਿਆਸ, ਬਾਣੀ ਪੜ੍ਹਦੇ ਆ, ਕੁਛ ਵੀ ਕਰਦੇ ਆ, ਚੰਗੇ ਭਲੇ ਬੈਠੇ, ਜੇ ਨਾਮ ਜਪਣ ਲੱਗ ਜਾਈਏ ਉਬਾਸੀਆਂ ਉਬਾਸੀਆਂ ਆਈ ਜਾਂਦੀਆਂ, ਨੀਂਦ ਹੀ ਆਈ ਜਾਂਦੀ ਹੈ। ਇੱਕ ਤਾਂ ਇਹ ਕਾਰਨ ਦੱਸਿਆ ਜਿਹੜਾ, ਇੱਕ ਇਹ ਹੁੰਦਾ ਸਰੀਰ ਦੀ ਸਫਾਈ ਹੁੰਦੀ ਹੈ। ਸਰੀਰ ਦੇ ਅੰਦਰ ਇੰਨਾ ਕੁਛ ਬੈਠਾ, ਇੰਨਾ ਕੁਛ ਜਮਾ ਪਿਆ, ਨਿੱਕਾ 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 ਕਰਕੇ ਉਹ ਉਬਾਸੀਆਂ ਰਾਹੀਂ ਬਾਹਰ ਨਿਕਲਦਾ। ਇਹ ਕਿਸੇ ਮਹਾਂਪੁਰਖ ਨੂੰ ਪੁੱਛਿਆ ਕਿ ਕੀ ਚੱਕਰ ਹੁੰਦਾ ਹੈ, ਕਹਿੰਦੇ ਬਹੁਤ ਕੁਛ ਆ ਭਾਈ, ਕੀ ਦੱਸੀਏ ਤੈਨੂੰ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਸਰੀਰ ਦੇ ਅੰਦਰ ਇੰਨਾ ਕੁਛ ਜਮਾ ਪਿਆ, ਇੰਨੇ ਪਾਪ ਜਮਾ ਪਏ ਨੇ, ਇੰਨੀਆਂ ਗੰਦੀਆਂ ਹਵਾਵਾਂ ਨੇ ਸਰੀਰ ਦੇ ਅੰਦਰ ਸੂਖਮ ਰੂਪ ਧਾਰ ਕੇ ਕਿਣਕੀਆਂ ਮਾਤਰ ਬੈਠੇ ਨੇ। ਜਦੋਂ ਸਿਮਰਨ ਕਰਨ ਲੱਗਦੇ ਉਹ ਫਿਰ ਬਾਹਰ ਨੂੰ ਆਉਂਦੇ ਸਾਰੇ, ਕਹਿੰਦੇ ਉਬਾਸੀਆਂ ਆ ਆ ਕੇ ਬੁਰਾ ਹਾਲ, ਫਿਰ ਆਪਣੇ ਆਪ ਹੀ ਸ਼ਾਂਤ ਹੋ ਜਾਂਦੇ ਨੇ। ਹੁਣ ਇਹ ਸਾਰੀਆਂ ਇੰਟਰਨਲ ਚੀਜ਼ਾਂ ਨੇ। ਆਮ ਜਿਹੜੇ ਨਾਸਤਿਕ ਜੇ ਬੰਦੇ ਆ, ਉਹਨਾਂ ਵਿਚਾਰਿਆਂ ਨੂੰ ਤਕਲੀਫ ਹੋਣ ਲੱਗ ਜਾਂਦੀ ਸੁਣ ਕੇ, ਉਹ ਹੱਸਦੇ ਆ, ਕਈ ਪ੍ਰਕਾਰ ਦੀਆਂ ਗੱਲਾਂ ਕਰਦੇ ਨੇ। ਪਰ ਹੁਣ ਕਰੀਏ ਕੀ, ਉਹ ਤਾਂ ਹੈਗੇ 10, ਸੰਗਤਾਂ ਹੈਗੀਆਂ 90, 90 ਦਾ ਆਪਾਂ ਦੇਖਣਾ ਕਿ 10 ਦਾ ਦੇਖਣਾ? ਉਹਨਾਂ ਨੂੰ ਜੋ ਰੌਲਾ ਪਾਉਂਦੇ ਪਾਈ ਜਾਣ ਦੋ, ਉਹਨਾਂ ਜਾਣਾ ਹੀ ਨਰਕਾਂ ਨੂੰ ਹੈ। ਜਨਮ ਮਰਨ ਰਹੰਤ ਸਰੋਤਾ ਸੁਖ ਸਮੂਹ ਅਮੋਘ ਦਰਸ਼ਨ ਹੈ। ਸਤਿਗੁਰੂ ਕਹਿੰਦੇ ਨਾਮ ਦੇ ਸ਼ਰਵਣ ਕਰਨ ਵਾਲਾ ਬੰਦਾ ਜਨਮ ਮਰਨ ਦੀ ਤਰਫੋਂ ਰਹੰਤ ਰਹਿ ਜਾਂਦਾ ਤੇ ਸਮੂਹ ਸੁੱਖਾਂ ਦੇ ਸਹਿਤ ਹੁੰਦਾ। ਉਸ ਨਾਮ ਜਪਣ ਵਾਲੇ ਦਾ ਦਰਸ਼ਨ ਵੀ ਅਮੋਘ ਭਾਵ ਸਫਲ ਹੁੰਦਾ ਹੈ, ਸਹਿਤ ਫਲਾਂ ਦੇ ਹੁੰਦਾ।
ਮਹਾਰਾਜ, ਜਿਸ ਭਗਵਾਨ ਦਾ ਨਾਮ ਐਸਾ ਫਲਦਾਇਕ ਕਥਨ ਕੀਤਾ, ਉਹ ਭਗਵਾਨ ਕੈਸਾ ਹੋਵੇਗਾ? ਕਹਿੰਦੇ ਉਹਦਾ ਸੁਭਾਅ ਕੈਸਾ ਹੈ, ਕਿੰਨਾ ਸੋਹਣਾ ਭਗਵਾਨ ਹੈ। ਸਰਣ ਜੋਗੰ ਸੰਤ ਪ੍ਰਿਆ ਨਾਨਕ ਸੋ ਭਗਵਾਨ ਖੇਮੰ ਕਰੋਤ। ਉਹ ਵਾਹਿਗੁਰੂ ਸ਼ਰਨ ਆਇਆਂ ਦੀ ਰੱਖਿਆ ਕਰਨ ਦੇ ਯੋਗ ਹੈ। ਸ਼ਰਨ ਜੋਗੰ ਸੰਤ ਪ੍ਰਿਆ ਨਾਨਕ, ਅਤੇ ਸੰਤਾਂ ਦਾ ਪ੍ਰਿਆ ਪਿਆਰ ਹੈ। ਫਿਰ ਉਹ ਭਗਵਾਨ ਖੇਮੰ ਕਰੋਤ, ਮੁਕਤੀ ਦੇ ਕਰੋਤ ਭਾਵ ਕਰਨ ਵਾਲਾ, ਖੇਮੰ ਰੱਖਿਆ ਦੇ ਕਰਨ ਵਾਲਾ, ਖੇਮੰ ਖੇਮਾ ਦੇ ਕਰਨ ਵਾਲਾ, ਮਾਫ ਕਰ ਦੇਣ ਵਾਲਾ। ਜਿਸ ਵੇਲੇ ਭਗਵਾਨ ਦੀ ਵੱਖੀ ਵਿੱਚ ਭ੍ਰਿਗੂ ਰਿਸ਼ੀ ਨੇ ਆ ਕੇ ਵਿਸ਼ਨੂੰ ਜੀ ਦੇ ਆਪਣਾ ਪੈਰ ਮਾਰਿਆ, ਤਾਂ ਉਸ ਵੇਲੇ ਭਗਵਾਨ ਨੇ ਖਿਮਾ ਗੁਣ ਗ੍ਰਹਿਣ ਕੀਤਾ, ਕੋਈ ਸਰਾਪ ਨਹੀਂ ਦਿੱਤਾ, ਸਗੋਂ ਉੱਠ ਕੇ ਭ੍ਰਿਗੂ ਦੇ ਚਰਨ ਘੁੱਟਣ ਲੱਗ ਪਏ। ਕਹਿੰਦੇ ਸਾਡਾ ਸਰੀਰ ਪੱਥਰ ਵਰਗਾ ਸਖਤ ਹੈ, ਆਪ ਦੇ ਚਰਨ ਕਮਲ ਫੁੱਲ ਵਾਂਗੂ ਕੋਮਲ ਹੈ, ਆਪ ਦੇ ਚਰਨਾਂ ਨੂੰ ਕੋਈ ਦੁੱਖ ਤਾਂ ਨਹੀਂ ਹੋਇਆ? ਇੰਨੀ ਨਿਮਰਤਾ ਧਾਰੀ ਹੈ। ਇਸ ਕਰਕੇ ਭਲਿਆਂ ਸੇ ਭਲਾ ਕਰੇ ਤੇ ਜਗਤ ਵਿਵਹਾਰ, ਬੁਰਿਆਂ ਸੇ ਜੇ ਭਲਾ ਕਰੇ ਤੇ ਵਿਰਲੇ ਸੰਸਾਰ। ਭਲੇ ਭਲਾਈ ਨਾ ਤਜੇ ਬੁਰਿਆਂ ਕੇ ਵੀ ਸਾਥ, ਕਿਆ ਵਿਸ਼ਨੂੰ ਦਾ ਘਟ ਗਿਆ ਭ੍ਰਿਗੂ ਨੇ ਮਾਰੀ ਲਾਤ। ਜੋ ਤੁਝ ਕੋ ਕਾਂਟੇ ਬੋਏ ਤਿਨ ਕੋ ਬੋ ਤੂੰ ਫੂਲ, ਤੁਝ ਕੋ ਫੂਲ ਕੇ ਫੂਲ ਹੈ ਵਾ ਕੋ ਸੂਲ ਕੀ ਸੂਲ। ਉਹਨੇ ਕੰਡੇ ਬੀਜੇ ਤਾਂ ਕੰਡੇ ਹੀ ਮਿਲਣੇ, ਤੂੰ ਆਪਣਾ ਭਲਾ ਕਰੀ ਜਾ। ਕਈ ਕਹਿੰਦੇ ਮੈਂ ਭਲਾ ਕਰਦਾ, ਲੋਕ ਮੇਰਾ ਬੁਰਾ ਕਰਦੇ ਆ। ਫਿਰ ਜਿਹੜਾ ਬੁਰਾ ਬੀਜਦਾ ਉਹਨੂੰ ਤਾਂ ਬੁਰਾ ਹੀ ਮਿਲਣਾ, ਤੈਨੂੰ ਤਾਂ ਤੇਰਾ ਤਾਂ ਭਲਾ ਹੀ ਹੋਣਾ, ਤੇਰੇ ਤਾਂ ਫੁੱਲਾਂ ਦੇ ਫੁੱਲ ਹੀ ਰਹਿਣੇ ਆ, ਉਹਦੀਆਂ ਸੂਲਾਂ ਦੀਆਂ ਸੂਲਾਂ ਹੀ ਮਿਲੀ ਜਾਣੀਆਂ। ਇਹ ਫਿਰ ਖਿਮਾ ਕਿਹਨੂੰ ਕਹਿੰਦੇ ਨੇ, ਖਿਮਾ ਦਾ ਸਰੂਪ ਕੀ ਹੈ? ਕਹਿੰਦੇ ਜਦ ਕੋਈ ਬੰਦਾ ਆਪਣੇ ਨਾਲ ਵਧੀਕੀ ਕਰੇ ਜਾਂ ਗਾਲਾਂ ਕੱਢੇ ਤਾਂ ਉਹ ਤੋਂ ਪਾਸੋਂ ਬਦਲਾ ਲੈਣ ਦੀ ਤਾਕਤ ਆਪਣੇ ਸਰੀਰ ਵਿੱਚ ਹੁੰਦਿਆਂ ਹੋਇਆਂ ਵੀ ਉਹਨੂੰ ਕੁਝ ਨਾ ਕਹਿਣਾ, ਇਹਦਾ ਨਾਮ ਹੈ ਖਿਮਾ। ਫਿਰ ਜਿਸ ਵੇਲੇ ਸਤਿਗੁਰੂ ਅਮਰਦਾਸ ਜੀ ਦੀ ਵੱਖੀ ਵਿੱਚ ਦਾਤੂ ਨੇ ਲੱਤ ਮਾਰੀ ਸੀ, ਤਾਂ ਉਸ ਵੇਲੇ ਵੀ ਗਰੀਬ ਨਵਾਜ ਨੇ ਖਿਮਾ ਗੁਣ ਗ੍ਰਹਿਣ ਕੀਤਾ। ਅੱਗੋਂ ਆਪ ਉੱਠ ਕੇ ਉਹਦੇ ਚਰਨ ਘੁੱਟਣ ਲੱਗ ਪਏ। ਸਾਡਾ ਸਰੀਰ ਖੰਗਰ ਵਰਗਾ ਹੈ, ਸਾਡਾ ਸਰੀਰ 'ਚ ਹੱਡੀਆਂ ਨਿਕਲੀਆਂ, ਤੁਹਾਡੇ ਦਰਦ ਤਾਂ ਨਹੀਂ ਹੋਇਆ ਕਿਤੇ? ਨਾਲੇ ਲੱਤ 'ਚ ਦਰਦ ਹੋਣ ਲੱਗ ਗਿਆ, ਮੁੜ ਕੇ ਗਿਆ ਨਹੀਂ। ਫੇਰ ਤੀਜੇ ਪਾਤਸ਼ਾਹ ਵੇਲੇ ਦਰਦ ਸ਼ੁਰੂ ਹੋਇਆ, ਚੌਥੇ ਪਾਤਸ਼ਾਹ ਵੇਲੇ ਰਿਹਾ, ਪੰਜਵੇਂ ਪਾਤਸ਼ਾਹ ਚਰਨੀ ਪਿਆ ਤਾਂ ਜਾ ਕੇ ਦਰਦ ਹਟਿਆ ਸੀ। ਸੋ ਇਸ ਕਰਕੇ ਇਹ ਦਾਤੂ ਨੇ ਲੱਤ ਮਾਰੀ ਸੀ। ਮਹਾਰਾਜ ਦੂਜੇ ਪਾਤਸ਼ਾਹ ਦੇ ਸਾਹਿਬਜ਼ਾਦੇ ਸੀਗੇ ਦਾਸੂ ਤੇ ਦਾਤੂ। ਦਾਸੂ ਵੱਡਾ ਸੀ, ਦਾਤੂ ਛੋਟਾ ਸੀ। ਸੋ ਇਸ ਕਰਕੇ ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿਨਾਂ ਨਾ ਮਾਰੇ ਘੁੰਮ, ਆਪਣਾ ਘਰ ਜਾਈਐ ਪੈਰ ਤਿਨਾਂ ਦੇ ਚੁੰਮ। ਫਰੀਦਾ ਥੀਓ ਪਵਾਹੀ ਦੱਬ ਜੇ ਸਾਈਂ ਲੋੜ ਹੈ ਸਭ, ਇੱਕ ਛਿੱਜਾ ਵਿਆਹ ਲਤਾੜੀਐ ਤਾਂ ਸਾਈਂ ਦਾ ਦਰ ਵਾੜੀਐ। ਇਹ ਆਪਾਂ ਅੱਗੇ ਜਾ ਕੇ ਹੁਣ ਕਥਾ ਸੁਣੀ ਲੈਣੀ ਸ਼ਲੋਕਾਂ ਦੀ। ਸਤ ਸੰਤੋਖ ਰਹੋ ਜਨ ਭਾਈ, ਖਿਮਾ ਗਹੋ ਸਤਿਗੁਰ ਸਰਣਾਈ। ਖਿਮਾ ਗਰੀਬੀ ਆਨੰਦ ਸਹਿਜ ਸਹਿਜ, ਜਪਤ ਰਹੈ ਗੁਣ ਤਾਸ। ਖਿਮਾ ਗਹੀ ਸੱਚ ਸੰਚਿਓ ਖਾਇਓ ਅੰਮ੍ਰਿਤ ਨਾਮ, ਕਰੀ ਕਿਰਪਾ ਠਾਕੁਰ ਭਈ ਆਨੰਦ ਸੂਖ ਬਿਸਰਾਮ। ਖਿਮਾ ਧਾਰਨੀ ਹੈ। ਇਸ ਪ੍ਰਕਾਰ ਜਿਹੜੀ ਹੈ ਨਾ ਖਿਮਾ, ਮਹਾਰਾਜ ਕਹਿੰਦੇ ਆ ਇਹ ਸਭ ਤੋਂ ਵੱਡੀ ਹੈ। ਤਾਂ ਸਤਿਗੁਰੂ ਮਹਾਰਾਜ ਪਾਵਨ ਬਚਨ ਫਰਮਾਉਂਦੇ ਹਨ, ਇਹ ਭਾਈ ਗੁਰ ਸੇਵਾ ਦੇ ਕਰਨ ਨਾਲ ਸਭ ਪਦਾਰਥ ਮਿਲਦੇ ਨੇ। ਕਿਉਂਕਿ ਮਹਾਰਾਜ ਜੀ ਸਾਰੇ ਪਦਾਰਥਾਂ ਦੀ ਪ੍ਰਾਪਤੀ ਕਿਵੇਂ ਹੁੰਦੀ ਹੈ, ਤਾਂ ਸਤਿਗੁਰੂ ਮਹਾਰਾਜ ਨੇ ਇਹ ਵਚਨ ਕੀਤੇ ਨੇ। ਪਰ ਇਹ ਧਿਆਨ ਦੇਣਾ ਕਿ ਖਿਮਾ ਦੇ ਜਾਚਕ ਬਣੋ ਹਮੇਸ਼ਾ, ਖਿਮਾ ਮੰਗ ਲਓ। ਹੈ ਤਾਂ ਇੱਥੇ ਚੱਲਦਾ ਸੌਰੀ ਸੌਰੀ ਕਰਦੇ, ਪਰ ਇੰਨਾ ਖਿਮਾ ਕਰ ਦੇਣਾ ਅਗਲੇ ਨੂੰ, ਮਾਫ ਕਰ ਦੇਣਾ ਅਗਲੇ ਨੂੰ ਹੋਰ ਚੀਜ਼ ਹੈ। ਸਮਰੱਥ ਵੀ ਹੋਣਾ, ਪਰਮੇਸ਼ਰ ਰੋਜ਼ ਖਿਮਾ ਕਰਦੇ ਆ। ਪਾਰ ਬ੍ਰਹਮ ਪੁਰਖ ਦਾਤਾਰ ਹੈ, ਨਾਨਕ ਗੁਰ ਸੇਵਾ ਕਿੰਗ ਨ ਲੱਭਿਆ ਤੇ। ਸਤਿਗੁਰੂ ਮਹਾਰਾਜ ਕਹਿੰਦੇ ਸਭ ਪੁਰਖਾਂ ਦਾ ਦਾਤਾ ਜੋ ਪਾਰ ਬ੍ਰਹਮ ਹੈ, ਉਹਦੇ ਸਰੂਪ ਜੋ ਪੂਰਨ ਪੁਰਖ ਗੁਰੂ ਹਨ, ਸ਼ਰਧਾ ਭਾਵਨਾ ਨਾਲ ਤਿੰਨਾਂ ਗੁਰਾਂ ਦੀ ਸੇਵਾ ਕਰਨ ਨਾਲ ਕਿੰਗ ਕਿਹੜਾ ਕਿਹੜਾ ਪਦਾਰਥ ਨਾ ਨਹੀਂ ਲੱਭਦਾ, ਭਾਵ ਸਾਰੇ ਪਦਾਰਥ ਲੱਭਦੇ ਨੇ।